ਮੈਂ ਏਐਸਆਈ ਭਜਨ ਸਿੰਘ, ਭੰਡਾਲ ਬੇਟ ਮੇਰਾ ਪਿੰਡ ਆ। ਇਹ ਬਾਬਾ ਜਨੀ ਸਾਹਿਬ ਦਾ ਮੇਲਾ, ਇਹ ਤੋਂ ਕਪੂਰਥਲੇ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਬਿਆਸ ਦਰਿਆ ਦੇ ਕੰਢੇ ਤੇ ਆ। ਇਹ ਇਹ ਹਰ ਸਾਲ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਹੈ। ਚੰਗੇ ਚੰਗੇ ਕਲਾਕਾਰ ਵੀ ਸੱਦੇ ਜਾਂਦੇ ਆ। ਇਹ ਬਾਬੇ ਦਾ ਇਤਿਹਾਸ ਬਹੁਤ ਪੁਰਾਣਾ, ਜਿੱਥੇ ਕਿ ਹਰ ਸਾਲ ਬੜੀ ਧੂਮਧਾਮ ਨਾਲ ਇਲਾਕੇ ਦੀਆਂ ਸੰਗਤਾਂ ਮਨਾਉਂਦੀਆਂ।
ਅੱਛਾ, ਮੇਲੇ ਦਾ ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਹੈ?
ਆਹ ਤੁਸੀਂ ਦੇਖ ਹੀ ਸਕਦੇ ਆ, ਜਿੰਨੇ ਕੁ ਲੋਕ ਆਏ ਆ, ਸਾਰੇ ਆਪਣੀ ਮਰਜ਼ੀ ਨਾਲ ਸੇਵਾ ਕਰ ਰਹੇ ਆ, ਆਪਣੀ ਮਰਜ਼ੀ ਨਾਲ ਸਾਰਾ ਪ੍ਰਬੰਧ ਕਰ ਰਹੇ ਆ। ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਉਗਰਾਹੀ ਨਹੀਂ ਕਰਨੀ ਕੀਤੀ ਜਾਂਦੀ। ਆਪਣੇ ਆਪ ਲੋਕ ਸੇਵਾ ਪਰ ਕਰਦੇ ਆ ਤੇ ਬਾਹਰੋਂ ਜੋ ਲੋਕ ਆਪਣੇ ਐਨ ਆਰ ਆਈ ਵੀਰ ਆ, ਉਹ ਵੀ ਕਾਫੀ ਸੇਵਾ ਭੇਜਦੇ ਆ, ਜੋ ਕਿ ਇੱਥੇ ਮੇਲੇ ਦੇ ਵਿੱਚ ਵਰਤੀ ਜਾਂਦੀ ਆ। ਇਹ ਤਿੰਨ ਦਿਨ ਤੋਂ ਮੇਲਾ ਚੱਲ ਰਿਹਾ, ਤਿੰਨ ਦਿਨ ਤੋਂ ਮੇਲਾ ਚੱਲ ਰਿਹਾ ਜੋ ਲਗਾਤਾਰ। ਕੱਲ੍ਹ ਵੀ ਸਾਰਾ ਦਿਨ ਲੰਗਰ ਚੱਲਿਆ, ਅੱਜ ਵੀ ਲੰਗਰ ਪਾਣੀ ਚੱਲ ਰਿਹਾ ਜੋ ਠੰਡੇ ਦਾ ਸਾਰਾ ਰਾਤ ਤੱਕ ਦਸ ਗਿਆਰਾਂ ਵਜੇ ਤੱਕ ਪ੍ਰੋਗਰਾਮ ਚੱਲਦੇ ਆ।
ਗ੍ਰਾਮ ਪੰਚਾਇਤ ਐਨਆਰਆਈ ਭਰਾਵਾਂ ਦਾ ਪੂਰਾ ਸਹਿਯੋਗ ਰਿਹਾ।
ਸਾਰਾ ਸਹਿਯੋਗ ਆ ਇਹਦੇ। ਬਾਕੀ ਇੱਕ ਕਮੇਟੀ ਆ ਜਿਹੜੀ ਉਹ ਅਸੀਂ ਜਿਹੜੀ ਸੰਚਾਲਨ ਕਰ ਰਹੀ ਆ, ਜ਼ਿੰਮੇਵਾਰੀ ਉਹਨਾਂ ਦੀ ਆ। ਹੈਗਾ।
ਸੋ ਸ- ਸਾਰੀ ਜ਼ਿੰਮੇਵਾਰੀ ਉਹਨਾਂ ਦੀ ਆ, ਮਤਲਬ ਕਮੇਟੀ ਕਰ ਰਹੀ ਆ ਜਾਂ ਹੋਰ ਆਪਣੇ ਬੰਦੇ ਜੋ ਦੋ ਚਾਰ ਬੰਦੇ ਹੈਗੇ ਆ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਇਹ ਹੀ ਆ ਵੀ ਇਹਦੇ ਵਿੱਚੋਂ ਜਦੋਂ ਕੋਈ ਮੇਲੇ ਹੁੰਦੇ ਆ, ਆਪਾਂ ਕੋਈ ਨਾ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਕਿ ਬੱਚੇ ਸਹੀ ਦਿਸ਼ਾ ਨੂੰ ਚੱਲਣ ਤੇ ਮੇਲਿਆਂ ਦੇ, ਖੇਡਾਂ ਦੇ, ਪੜ੍ਹਾਈ ਵੱਲ ਆਪਣਾ ਜ਼ਿਆਦਾ ਖਿਆਲ ਦੇਣ ਤੇ ਨਸ਼ਿਆਂ ਤੋਂ ਕੋਈ ਬਚਾਅ ਕਰਨ, ਜੋ ਕਿ ਸਾਡੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਕੀਤਾ। ਤੇ ਬਾਬਾ ਮਿਹਰ ਕਰਨ, ਸਾਰੇ ਬਾਬੇ ਮਿਹਰ ਕਰਨ। ਅਸੀਂ ਬਾਬੇ ਨੂੰ ਵੀ ਕਹਿੰਦੇ ਆ ਵੀ ਸਾਡੇ ਇਲਾਕੇ ਦਾ, ਸਾਡੇ ਪਿੰਡ ਦੇ ਉੱਤੇ ਮਿਹਰ ਰੱਖੋ। ਬਾਕੀ ਇਹ ਬਹੁਤ ਵਧੀਆ ਇੱਕ ਹੈਗਾ ਜਿਹੜੇ ਤੁਹਾਡੇ ਹੁਣ ਮੈਂ ਅਲੱਗ ਅਲੱਗ ਚੈਨਲਾਂ ਦੇ ਬਾਰੇ ਤੁਹਾਡੇ ਵੀ ਜਾਣਦੇ ਸਾਰੇ ਵੀਰ ਆ। ਚੈਨਲ ਇਹ ਵੀ ਜਿਹੜਾ ਸਾਡਾ ਸੰਦੇਸ਼ ਹੈ ਸਾਰਿਆਂ ਤੱਕ ਪਹੁੰਚਾਉਂਦੇ ਆ। ਅਸੀਂ ਤੁਹਾਡਾ ਇਸ ਤੋਂ ਗੁਜ਼ਾਰ।
ਬਹੁਤ ਬਹੁਤ ਧੰਨਵਾਦ ਹੈ ਜਿਹਨਾਂ ਨੇ ਇਹਦਾ ਪੰਚਾਇਤ ਸਾਡੇ ਕੀਤੀ ਤੇ ਇਹ ਬਾਬਾ ਜੀ ਜਗ੍ਹਾ ਤੇ ਆ ਗਏ ਤੇ ਸਾਰਾ ਧਰਤੀ ਬਾਬਾ ਦਾ ਆਸ਼ੀਰਵਾਦ ਲਿਆ। ਤੇ ਬਾਕੀ ਇਹ ਜਿਹੜਾ ਡੇਰਾ ਬਾਬਾ ਜੀ ਦਾ, ਇੱਥੇ ਅਸੀਂ ਜਾਪਾ ਹੈ ਲੁਧਿਆਣੇ ਤੋਂ ਆਉਂਦੇ ਹਾਂ। ਅਸੀਂ ਹਰ ਸਾਲ ਆਉਂਦੇ ਹਾਂ। ਬਾਬਾ ਜਾਂ ਇਹ ਜਦ ਆਪਣਾ ਜਨੈਬ ਵਾਲੀ ਤੇ ਬਾਬਾ ਜੀ ਇਹ ਅਸੀਂ ਇੱਥੇ ਲੰਮੇ ਪਏ ਰਹਿੰਦੇ ਸੀ, ਇੱਥੇ ਬਿਠੇ ਰਹਿੰਦੇ ਬੱਚੇ ਹੁੰਦੇ ਸੀ ਮੈਂ ਤੁਸੀਂ ਸਿੱਖੀ ਚ ਪੜ੍ਹਦੇ। ਇਹ ਤੋਂ ਬਾਹਰਲੇ ਭਰਾਵਾਂ ਦਾ ਬਹੁਤ ਸਹਿਯੋਗ ਹੈ। ਜਦੋਂ ਸਾਡੇ ਲੋਕ ਬਾਹਰ ਗਏ ਸੀ, ਪਹਿਲਾਂ ਪਹਿਲਾਂ ਬਾਹਰ ਇਹ ਅਸੀਂ ਅਸੀਂ ਇੱਥੇ ਜੰਮੇ ਪਲੇ, ਮੇਰਾ ਘਰ ਸਾਡਾ ਘਰ ਆ, ਇੱਥੇ ਸਾਡੇ ਦੁਕਾਨ ਹੁੰਦੀ ਸੀ, ਡੈਡੀ ਹਲਵਾਈ ਸੀਗਾ ਤੇ ਸਾਨੂੰ ਇਹ ਮਹਾਰਾਜ ਦੇ ਤਾਰਿਆ ਆਇਆ। ਅਸੀਂ ਲੁਧਿਆਣੇ ਸਾਡੀ ਮਹਾਰਾਜ ਦੇ ਬੱਲੇ ਬੱਲੇ ਪਈ ਹੋਈ ਆ, ਸਭ ਕੁਝ ਠੀਕ ਹੈ। ਉਹ ਆਨੰਦ ਅਸੀਂ ਕਹਿੰਦੇ ਵੀ ਹੁਣ ਬੱਚੇ ਜਿਹੜੇ ਆ ਅੱਗੇ ਆਉਣ ਪੀੜ੍ਹੀ ਆ, ਇਹ ਆਪਣੇ ਲੱਗਣ ਬਾਬਾ ਜੀ ਦੇ ਖੇਡ ਕਬੱਡੀਆਂ ਢੋਲ ਅੱਗੇ ਅੱਗੇ ਬਹੁਤ ਹੁੰਦੇ ਸੀਗੇ, ਹੁਣ ਥੋੜੇ ਘਟ ਗਏ ਆ। ਤੇ ਬਾਕੀ ਉਹਦਾ ਨਸ਼ਾ ਨੁਸ਼ਾ ਤੋਂ ਸਾਰਾ ਛੱਡੇ ਤੇ ਉਹਨੇ ਦੁਨੀਆ ਸਾਡੀ ਪਰਿਵਾਰ ਜਿਹੜਾ ਪੰਜਾਬ ਉਹਨੇ ਹੀ ਖਤਮ ਹੋਇਆ। ਉਹ ਉਹ ਆਣ ਕੇ ਜੇ ਸਾਡੇ ਬੱਲੇ ਬੱਲੇ ਆ, ਸਾਡੇ ਕੋਈ ਹੈਰਾਨ ਨਹੀਂ। ਉਹ ਇਹ ਬਾਬਾ ਜੀ ਮਿਹਰ ਚਾਹੀਦੀ ਹੈ। ਬਾਕੀ ਘਰ ਦਾ ਧੰਨਵਾਦ ਬਹੁਤ ਵਧੀਆ ਹੈ।